ਬਹੁਤ ਹੀ ਮੰਦਭਾਗੀ ਖਬਰ ਹੈ। ਮਾਪਿਆਂ ਦੇ ਦੋ ਪੁੱਤ ਸੀ ਤੇ ਦੋਨੇ ਹੀ ਕੁਆਰੇ ਸੀ। ਪਹਿਲਾਂ ਛੋਟੇ ਪੁੱਤ ਦੀ ਚੌਵੀ ਸਾਲ ਦੇ ਦੀ ਪਹਿਲਾਂ ਮੌਤ ਹੋ ਜਾਂਦੀ ਹੈ। ਵੱਡਾ ਮੁੰਡਾ ਸਤਾਈ ਸਾਲ ਦਾ, ਜਿਹਦੀ ਵਿਆਹ ਦੌਰਾਨ ਦੋਸਤਾਂ ਵੱਲੋਂ ਉਸ ਦਾ ਪੈਲਸ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ। ਕੀ ਗੱਲਬਾਤ ਹੈ, ਕੀ ਕਹਾਣੀ ਹੈ, ਉਸ ਪਰਿਵਾਰ ਦੇ ਘਰੇ ਬੈਠੇ ਆ ਕਿ ਜਿਹੜਾ ਦੋਸਤ ਇੱਕ ਭਰਾ ਹੁੰਦੇ ਆ, ਭਰਾਵਾਂ ਨਾਲੋਂ ਵੀ ਵੱਧ ਹੁੰਦੇ ਆ, ਉਹਨਾਂ ਦੋਸਤਾਂ ਨੇ, ਕਲਯੁਗੀ ਦੋਸਤ ਕਹਾਂਗੇ ਇਸ ਦਾ, ਉਹਨਾਂ ਕਲਯੁਗੀ ਦੋਸਤਾਂ ਨੇ ਆਪਣੇ ਭਰਾ ਦੋਸਤ ਦਾ ਕਤਲ ਕਿਵੇਂ ਕਰ ਦਿੱਤਾ। ਉਸ ਪਰਿਵਾਰ ਦੇ ਘਰੇ ਗੱਲਬਾਤ ਕਰਾਂਗੇ, ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ। ਅਹ ਬਾਈ ਜੀ, ਇਹ ਦੱਸੋ ਕਿ ਜਿਹੜੇ ਤੁਹਾਡੇ ਬੇਟੇ ਦੀ ਮੌਤ ਹੋਈ ਹੈ, ਕਤਲ ਹੋਇਆ, ਉਹ ਵਜ੍ਹਾ ਕੀ ਹੈ, ਕਾਰਨ ਕੀ ਹੈ?
ਵਜ੍ਹਾ ਹੀ ਦਾ ਵਜ੍ਹਾ ਦਾ ਪਤਾ ਹੀ ਨਹੀਂ ਲੱਗ ਰਿਹਾ ਜੀ ਸਾਨੂੰ।
ਹੂੰ
ਹੱਸਦੇ ਖੇਡਦੇ ਆ, ਇਕੱਠਿਆਂ ਨੇ ਖਾਧੀ ਖਾਈ ਪੀ ਜਾਂਦੇ ਆ ਉਹ ਵਿਆਹ ਤੇ।
ਹੂੰ
ਗੱਲ ਪਤਾ ਹੀ ਨਹੀਂ ਗੱਲ ਦਾ ਕੀ ਗੱਲ ਹੋਈ ਹੈ, ਕੀ ਨਹੀਂ ਹੋਈ ਹੈ ਸਾਨੂੰ।
ਹੂੰ ਜਿਹੜੇ ਇਹ ਮੁੰਡੇ ਦੋਸਤ ਦੱਸ ਰਹੇ ਆ, ਦੋਸਤਾਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ, ਉਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਆ?
ਹਾਂ ਹਾਂ ਉਹ ਇੱਕ ਤਾਂ ਹੈਗਾ ਜੀ ਭਾਨ ਸਿੰਘ ਕਲੋਨੀ ਦਾ ਤੇ ਇੱਕ ਹੈਗਾ ਪਿਪਲੀ ਦਾ ਜੀ।
ਜੀ ਜੀ।
ਜਿਹੜਾ ਪਿਪਲੀ ਵਾਲਾ ਉਹ ਉਹਦੇ ਦੂਜੇ ਜਿਹੜਾ ਫਰੀਦਕੋਟ ਭਾਨ ਸਿੰਘ ਕਲੋਨੀ ਵਾਲਾ ਉਹਦੇ ਨਾਲ ਆਇਆ ਵਾ ਸੀਗਾ ਜੀ ਵਿਆਹ ਤੇ ਸਮਾਗਮ 'ਚ।
ਹੂੰ ਹੂੰ ਜੀ।
ਬਸ ਉਹ ਪ- ਪਤਾ ਨਹੀਂ ਸਾਨੂੰ ਕੀ ਹੋਇਆ। ਅਸੀਂ ਰੋਟੀ ਖਾਈ ਜਾਂਦੇ ਬੈਠੇ, ਉਹ ਦੂਜਾ ਜਿਹੜਾ ਦੋਸਤ ਆ ਉਹਦਾ, ਉਹਨੇ ਬੁ- ਬੁਲਾਇਆ ਬਾਹਰ ਉਹਨੂੰ, ਬਾਹਰ ਬੁਲਾ ਕੇ ਲਿਆ ਕੇ ਪਤਾ ਨਹੀਂ ਕੀ ਕੀਤਾ ਕੀ ਨਹੀਂ, ਜਵਾਕ ਨਾਲ ਡਿੱਗਿਆ ਪਿਆ, ਚੱਕਿਆ ਸੀ ਤਾਂ ਬਾਹਰ ਆ ਗਏ।
ਹੂੰ। ਤੁਸੀਂ ਵੀ ਉਸ ਅ, ਵਿਆਹ ਦੇ ਵਿੱਚ ਸੀ?
ਹਾਂ ਜੀ, ਅਸੀਂ ਉੱਥੇ ਸੀਗੇ।
ਜੀ।
ਅਸੀਂ ਉਹ ਟੇਬਲ ਤੇ ਖਾਣਾ ਖਾਈ ਜਾਂਦੇ, ਇੱਕ ਆਇਆ ਦਾ ਬਾਹਰ ਬੁਲਾਇਆ, ਬਾਹਰ ਉਠਾ ਕੇ ਲੈ ਗਿਆ ਜਵਾਕ ਨੂੰ, ਦਿਲਪ੍ਰੀਤ ਨੂੰ ਉਠਾ ਕੇ ਲੈ ਗਿਆ ਜੀ ਬਸ।
ਹੂੰ ਹੂੰ
ਉਸ ਤੋਂ ਬਾਅਦ ਕੀ ਕੀਤਾ ਕੀ ਨਹੀਂ ਕੀਤਾ ਸਾਨੂੰ।
ਜੀ। ਇਹ ਜਿਹੜੇ ਦੋਸਤਾਂ ਵੱਲੋਂ ਇਹ ਘਿਨਾਉਣੀ ਹਰਕਤ ਕੀਤੀ ਗਈ ਹੈ, ਬਹੁਤ ਨਿੰਦਰਯੋਗ ਹੈ। ਪਹਿਲਾਂ ਵੀ ਦੋਸਤ ਇਹ ਕਿਸੇ ਗੱਲ ਨੂੰ ਲੈ ਕੇ ਲੜੇ ਹੋਣ, ਬਹਿਸੇ ਹੋਣ, ਤੁਹਾਡੇ ਕੋਲ ਗੱਲਬਾਤ ਆਈ ਹੋਏ?
ਕੋਈ ਨਾ ਨਾ ਕੋਈ ਗੱਲਬਾਤ ਨਹੀਂ, ਪਹਿਲਾਂ ਕੋਈ ਗੱਲਬਾਤ ਨਹੀਂ, ਕੋਈ ਇਹੋ ਜਿਹਾ ਕੋਈ ਪਤਾ ਹੀ ਨਹੀਂ ਸਾਨੂੰ ਵੀ ਆਹ ਗੱਲ ਆ। ਜਦੋਂ ਕੋਈ ਗੱਲਬਾਤ ਹੁੰਦੀ ਸਾਨੂੰ ਦੱਸ ਦਿੰਦੇ, ਸਾਡਾ ਕਸੂਰ ਕੀ ਹੈ ਸਾਨੂੰ ਦੱਸੋ।
ਹੂੰ ਹੂੰ
ਇਕੱਠੇ ਖਾਈ ਵੀ ਜਾਂਦੇ ਸਾਰੇ, ਕੋਈ ਗੱਲਬਾਤ ਨਹੀਂ ਇਹੋ ਜਿਹੀ।
ਹੂੰ ਹੂੰ
ਹੱਸਦੇ ਖੇਡਦੇ ਸਾਰੇ ਵਧੀਆ ਛੱਡ ਕੇ ਆਏ ਆ, ਸਾਰਾ ਕੁਝ ਵਧੀਆ ਸੀਗਾ।
ਹੂੰ
ਪਤਾ ਨਹੀਂ ਹੁਣ।
ਜੀ। ਤੁਹਾਡਾ ਬੇਟਾ ਵੀ ਡਰਿੰਕ ਕਰਦਾ ਸੀ? ਉਹ ਵੀ ਡਰਿੰਕ ਕਰਦੇ ਸੀ ਇਕੱਠੇ?
ਹਾਂ, ਇਕੱਠੇ ਡਰਿੰਕ ਕਰਦੇ ਸੀਗੇ, ਇਕੱਠੇ ਡਰਿੰਕ ਕਰਦੇ ਪਏ ਆ ਬਸ।
ਹੂੰ ਜੀ। ਇਕੱਠੇ ਨੱਚਦੇ ਟੱਪਦੇ ਹੋਣਗੇ ਉੱਥੇ?
ਹਾਂ ਹਾਂ ਹਾਂ, ਇਕੱਠੇ ਹੀ ਸਾਰਾ ਕੁਝ ਫੰਕਸ਼ਨ ਵਧੀਆ, ਹੱਸਦੇ ਖੇਡਦੇ ਸੀ ਸਾਰੇ, ਪਤਾ ਹੀ ਨਹੀਂ ਕੀ ਗੱਲ ਹੋਈ ਹੈ ਕੀ ਨਹੀਂ ਹੋਈ ਹੈ ਸਾਨੂੰ।
ਹੂੰ। ਇਹ ਮੈਰਿਜ ਕਿਹਦੀ ਸੀ?
ਮੈਰਿਜ ਇਹਦੇ ਦੋਸਤਾਂ ਦੀ, ਦੋਸਤ ਦੇ ਮੈਰਿਜ ਤੇ ਗਏ ਸੀਗੇ, ਦੋਸਤ ਦੀ ਸੀ ਦਿਲਪ੍ਰੀਤ ਦੇ ਦੋਸਤ ਦੇ, ਉਹਨੂੰ ਵੀ ਗਾਂਹ ਉਹਦਾ ਦੋਸਤ ਸੀ, ਉਹਨੇ ਵੀ ਬੁਲਾਇਆ ਵਾ ਸੀ ਤੇ ਅਸੀਂ ਵੀ ਗਏ ਵੇ ਸੀ ਗਾਂਹ, ਉਹ ਪਰਿਵਾਰ ਵੀ ਆਇਆ ਵਾ ਸੀਗਾ ਮੈਰਿਜ ਤੇ।
ਉਹ ਮੈਰਿਜ ਦੋ ਜੀ ਹੂੰ ਜੀ। ਵੇਖੋ, ਪੈਲਸ ਦੇ ਵਿੱਚ ਇੰਨਾ ਇਕੱਠ ਹੋ ਜਾਂਦਾ ਉੱਥੇ, ਲੋਕ ਜਦੋਂ ਇਹ ਘਟਨਾ ਘਟੀ ਹੋ ਗਈ, ਆਸੇ-ਪਾਸੇ ਲੋਕ ਹੋਣਗੇ, ਦੱਸਿਆ ਤਾਂ ਹੋਣਾ ਵੀ ਉਹ ਕਿੰਨੇ ਬੰਦੇ ਸੀ, ਉਹਨਾਂ ਨੇ ਕਿਸ ਹਥਿਆਰ ਦੇ ਨਾਲ ਮਾਰਿਆ?
ਉਹਦਾ ਇਹ ਕਿਰਚ ਮਾਰੀ ਆ ਜੀ ਉਹਦੇ,
ਕਿਰਚ ਮਾਰੀ ਹੈ।
ਇੱਕ ਜਣੇ ਨੇ ਬਾਹਾਂ ਫੜੀਆਂ, ਦੂਜਾ ਕਿਰਚਾਂ ਮਾਰੀ ਜਾਂਦਾ ਜੀ।
ਹੂੰ ਕੀ ਲੱਗਦਾ ਤੁਹਾਨੂੰ ਵੀ ਉਹਨਾਂ ਨੇ ਐਡਾ ਜਿਹੜਾ ਭਰਾ ਸੀ ਆਪਣਾ ਦੋਸਤ, ਮੈਂ ਪਹਿਲਾਂ ਵੀ ਗੱਲ ਕਰ ਰਿਹਾ, ਭਰਾ ਹੁੰਦੇ ਆ, ਵੀ ਉਹਨੇ ਆਪਦੇ ਇੱਕ ਭਰਾ ਦਾ ਕਤਲ ਕਿਵੇਂ ਕਰ ਦਿੱਤਾ?
ਇਹ ਨਹੀਂ ਪਤਾ ਜੀ ਸਾਨੂੰ ਕਿਉਂ ਕੀਤਾ, ਕੀ ਗੱਲ ਹੈ, ਕੀ ਬਾਤ ਹੈ।
ਹੂੰ ਹੂੰ
ਇਹ ਇੰਨਾ ਪਤਾ ਹੁੰਦਾ ਸੀ ਨਾ ਹੀ ਲਿਜਾਂਦੇ ਬੇਟੇ ਨੂੰ ਆਪਦੇ ਨੂੰ ਵਿਆਹ ਤੇ।
ਬਿਲਕੁਲ।
ਇਹੋ ਜਿਹੀ ਗੱਲ ਹੁੰਦੀ ਤਾਂ ਕੋਈ
ਹੂੰ ਹੂੰ ਹੂੰ
ਗੱਲਬਾਤ ਹੀ ਕੋਈ ਨਹੀਂ ਸੀ।
ਗੱਲਬਾਤ। ਇਹ ਤਾਂ ਬੇਟਾ ਮੇਰਾ ਤਾਂ ਘਰੋਂ ਨਹੀਂ ਬਾਹਰ ਨਿਕਲਦਾ ਸੀਗਾ, ਕਿਸੇ ਨਾਲ ਲੜਾਈ ਨਹੀਂ ਕਰਕੇ ਰਾਜੀ ਸੀਗਾ।
ਭਲਾ ਪੁਰਸ਼ ਬੱਚਾ, ਬੜਾ ਭਲਾ।
ਜੀ, ਤੁਹਾਡੇ ਕਿੰਨੇ ਬੱਚੇ ਆ?
ਦੋ ਸੀਗੇ ਬੇਟੇ, ਦੋਨੇ ਹੀ ਹੈ ਨਹੀਂ ਹੁਣ।
ਦੋਵੇਂ ਚਲੇ ਗਏ।
ਦੋਨੇ ਹੈ ਜੀ। ਦੇਖੋ, ਬੁਢਾਪੇ ਦੇ ਵਿੱਚ ਸਹਾਰਾ ਬਣਨਾ ਹੁੰਦਾ ਬੁੱਢੇ ਮਾਪਿਆਂ ਦਾ ਬੱਚਿਆਂ ਨੇ। ਤੇ ਮੈਂ ਪਹਿਲਾਂ ਸਟਾਰਟਿੰਗ 'ਚ ਵੀ ਗੱਲ ਕਰ ਦੱਸ ਕੇ ਹਟਿਆ ਕਿ ਦੋ ਮੁੰਡੇ ਹੀ ਸੀ ਬਾਈ ਦੇ, ਬੇਟੀ ਹੈ ਨਹੀਂ ਕਿ ਦੋ ਮੁੰਡੇ ਸੀ। ਪਹਿਲਾ ਬੇਟਾ ਇਹ ਗੁਜ਼ਰਿਆ ਛੋਟਾ, ਉਹ ਚੌਵੀ ਸਾਲ ਦਾ ਸੀ। ਇਹ ਮੁੰਡਾ ਜਿਹੜਾ ਗੁਜ਼ਰਿਆ ਇਹ ਸਤਾਈ ਸਾਲ ਦਾ ਸੀ। ਮਾਪਿਆਂ ਦਾ ਸਹਾਰਾ ਬਣਨਾ ਸੀ, ਇਸ ਵਕਤ ਮਾਪਿਆਂ ਦਾ ਕੋਈ ਸਹਾਰਾ ਨਹੀਂ ਰਿਹਾ। ਰੋ ਰੋ ਕੇ ਮਾਪਿਆਂ ਦਾ ਬੁਰਾ ਹਾਲ ਹੈ। ਪਰਿਵਾਰ ਕਹਿ ਰਿਹਾ ਕਿ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ। ਜਿਸ ਵਿਆਹ ਦੇ ਵਿੱਚ ਪ੍ਰੋਗਰਾਮ ਲੋਕ ਨੱਚ ਰਹੇ ਸੀ, ਟੱਪ ਰਹੇ ਸੀ ਤੇ ਪਲਾਂ ਦੇ ਵਿੱਚ ਹੀ ਕੁਛ ਦਾ ਕੁਛ ਹੋ ਗਿਆ। ਪਰਿਵਾਰ ਦੇ ਵਿੱਚ ਹੁਣ ਸੱਥਰ ਵਿਛ ਰਿਹਾ। ਦੂਸਰੇ ਪਾਸੇ ਯਾਰਾਂ ਦੋਸਤਾਂ ਦੇ ਘਰ ਕਿੱਥੇ ਨੱਚਣਾ ਟੱਪਣਾ ਸੀ, ਲੋਕਾਂ ਨੇ ਜਾ ਕੇ ਉੱਥੇ ਵਧਾਈਆਂ ਦੇਣੀਆਂ ਸੀ ਤੇ ਲੋਕ ਅੱਜ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਆ ਰਹੇ ਆ। ਜਿਹੜੇ ਬੇਟੇ ਦੀ ਤੁਹਾਡੇ ਦੀ ਮੌਤ ਹੋਈ ਹੈ, ਇਹ ਕੀ ਕੰਮ ਕਰਦਾ ਸੀ?
ਇਹ ਬਿਜਲੀ ਦਾ ਕੰਮ ਕਰਦਾ ਸੀ, ਏਸੀਆਂ ਦਾ, ਬਿਜਲੀ ਫਿਟਿੰਗ ਦਾ ਕੰਮ ਕਰਦਾ ਸੀਗਾ
ਹੂੰ ਜੀ। ਜਿਹੜੇ ਤੁਹਾਡੇ ਛੋਟੇ ਬੇਟੇ ਦੀ ਤੁਸੀਂ ਦੱਸ ਰਹੇ ਹੋ ਚੌਵੀ ਸਾਲ ਦਾ ਬੇਟਾ ਸੀ, ਉਹਦੀ ਮੌਤ ਕਿੰਨਾ ਚਿਰ ਪਹਿਲਾਂ ਹੋ ਗਈ ਸੀ?
ਜੀ। ਨੌ ਮਹੀਨੇ ਪਹਿਲਾਂ ਹੋਈ ਹੈ ਜੀ।
ਨੌ ਮਹੀਨੇ ਉਸ ਦੀ ਪਹਿਲਾਂ ਹੋਈ ਹੈ।
ਹਾਂਜੀ।
ਉਹਦੀ ਮੌਤ ਦਾ ਕਾਰਨ?
ਉਹਦੀ ਮੌਤ ਅਟੈਕ ਹੋ ਗਿਆ ਘਰੇ ਦੁਪਹਿਰੇ ਇੱਕ ਵਜੇ,
ਇੱਕ ਵਜੇ ਜੀ ਜੀ ਜੀ।
ਸੁੱਤਾ ਪਿਆ ਰਹਿ ਗਿਆ ਸੀ।
ਜਦੋਂ ਪੈਰਿਸ ਦੇ ਵਿੱਚ ਇਹ ਘਟਨਾ ਘਟਦੀ ਹੈ, ਪੁਲਿਸ ਕਿੰਨੇ ਕੁ ਚਿਰ ਬਾਅਦ ਪਹੁੰਚ ਜਾਂਦੀ ਹੈ?
ਪੁਲਿਸ ਦਾ ਤਾਂ ਪਤਾ ਨਹੀਂ, ਅਸੀਂ ਜਦੋਂ ਚੱਕ ਕੇ ਲਗਾਏ ਜਵਾਕ ਨੂੰ ਮੈਡੀਕਲ ਲਗਾਏ ਆ ਅਸੀਂ ਬਸ।
ਹੂੰ ਹੂੰ
ਪੁਲਿਸ
ਜਿਹੜੀ ਤੁਸੀਂ ਕਿਰਚਾਂ ਦੀ ਗੱਲ ਕਰਦੇ ਹੋ, ਉਹਨਾਂ ਨੇ ਕਿਰਚਾਂ ਦੇ ਕਿੰਨੇ ਕੁ ਵਾਰ ਕੀਤੇ? ਇੱਕ ਦੋ ਕੀਤੇ ਜਾਂ ਇੱਕ ਕੀਤਾ? ਤੇ ਜਿਹੜਾ ਵਾਰ ਕੀਤਾ ਉਹਨਾਂ ਨੇ ਕਿੱਥੇ ਮਾਰੀ ਕਿਰਚ?
ਕਿਰਚਾਂ ਦੇ ਤਿੰਨ ਚਾਰ ਵਾਰੀ ਵਾਰ ਕੀਤਾ ਜੀ ਜਵਾਕ ਤੇ, ਤਿੰਨ ਵਾਰ ਕੀਤੇ ਇੱਕ ਤਾਂ ਇੱਥੇ ਹੈ, ਇੱਕ ਇੱਥੇ ਹੈ, ਇੱਕ ਆ ਇੱਥੇ ਜਾਂ ਥੱਲੇ ਜਿਹੜੀ ਆ ਵੱਖੀ ਤੇ ਆਪਣਾ
ਹੂੰ ਜੀ। ਹੂੰ ਹੂੰ
ਜਿਹਦੇ ਨਾਲ ਮੌਤ ਹੋਈ ਹੈ।
ਜਿਹਦੇ ਨਾਲ ਮੌਤ ਹੋਈ ਹੈ, ਥੱਲੋਂ ਅੰਤੜੀਆਂ ਬਾਹਰ ਆ ਗਈਆਂ ਜੀ ਉਹਦੇ।
ਅੰਤੜੀਆਂ ਬਾਹਰ ਆ ਗਈਆਂ। ਜਦੋਂ ਉੱਥੇ ਲੜਾਈ ਹੁੰਦੀ ਹੈ, ਕਿਰਚਾਂ ਮਾਰੀਆਂ, ਤੇ ਤੁਸੀਂ ਉਹਦੇ ਨਾਲ ਦੀ ਨਾਲ ਚੱਕ ਕੇ ਹਸਪੀਟਲ ਲੈ ਜਾਂਦੇ ਹੋ?
ਸਾਨੂੰ ਤਾਂ ਦਸ ਪੰਦਰਾਂ ਮਿੰਟ ਬਾਅਦ ਚ ਪਤਾ ਲੱਗਾ ਜੀ। ਉਹ ਵੀ ਕੋਈ ਬ- ਦੋਸਤ ਆਉਂਦਾ ਸੀ ਪਿਆ, ਉਹਨੇ ਦੱਸਿਆ ਸਾਨੂੰ ਆ ਕੇ, ਰਿਸ਼ਤੇਦਾਰ ਸਾਲਾ ਮੇਰਾ ਸੀਗਾ, ਵੀ ਆਪਣਾ ਦਿਲਪ੍ਰੀਤ ਦੀ ਲੜਾਈ ਹੋਈ ਜਾਂਦੀ ਹੈ, ਆਇਓ ਚੱਲ ਗਏ।
ਹੂੰ ਹੂੰ ਹੂੰ
ਅਸੀਂ ਜਦੋਂ ਬਾਹਰ ਭੱਜ ਕੇ ਆਏ ਆ ਤੇ ਉਹਨਾਂ ਨੇ ਜਦੋਂ ਮਾਰਿਆ ਤੇ ਭੱਜ ਗਏ, ਉਹ ਫਰਾਰ ਹੋ ਗਏ ਗੱਡੀ ਲੈ ਕੇ ਆਪਦੀ।
ਹੂੰ ਹੂੰ
ਤੇ ਉਦੋਂ ਬਾਅਦ ਜਦੋਂ ਉਹ ਡਿੱਗਿਆ ਪਿਆ ਤੇ ਬੇਹੋਸ਼ ਹੋ ਗਿਆ ਇੱਕਦਮ, ਮਾੜਾ ਜਿਹਾ ਬੋਲਿਆ ਇੱਕ ਵਾਰੀ ਵੀ ਬਸ ਉਹਦਾ ਨਾਂ ਲਿਆ ਉਹਦੀ ਮਦਰ ਕੋਲੇ
ਨਾਂ ਲਿਆ
ਹੂੰ।
ਮੁੰਡੇ ਦਾ ਜਿਹਨੇ ਮਾਰਿਆ ਦੋ ਤਿੰਨ ਵਾਰੀ।
ਨਾਂ ਲਿਆ ਦੋ ਤਿੰਨ ਵਾਰੀ।
ਉਦੋਂ ਬਾਅਦ ਉਹਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ। ਅਸੀਂ ਮੈਡੀਕਲ ਲੈ ਕੇ ਆਏ ਆ, ਇਲਾਜ ਦੌਰਾਨ ਉਹਦੀ ਡੈਥ ਹੋ ਗਈ।
ਜਦੋਂ ਤੁਸੀਂ ਦੱਸਿਆ ਵੀ ਲਵਪ੍ਰੀਤ ਦੇ ਆਪਣੇ ਦੇ ਉਹਨਾਂ ਨੇ ਕੁੱਟਮਾਰ ਕਰੀ, ਕਿਰਚਾਂ ਮਾਰੀਆਂ, ਜਦੋਂ ਤੁਸੀਂ ਗਏ ਆ ਭੱਜ ਕੇ ਉਦੋਂ ਬੋਲਦਾ ਸੀ ਤੇ ਜਿਹੜੇ ਲੋਕ ਦੱਸ ਰਹੇ ਆ, ਜਿਹੜੇ ਉਦੋਂ ਮੌਕੇ ਤੇ ਸੀ, ਉਹਨਾਂ ਨਾਲ ਗੱਲਬਾਤ ਹੋਈ ਹੈ?
ਉਹ ਜਦੋਂ ਚੱਕਿਆ ਜਾ ਕੇ ਇੱਕ ਵਾਰੀ ਆਪਦੀ ਮੰਮਾ ਨੂੰ ਦੱਸਿਆ ਉਹਨੇ ਬਸ।
ਕੀ ਕੀ ਗੱਲਬਾਤ ਹੋਈ ਮੰਮਾ ਨਾਲ?
ਮੰਮਾ ਨੂੰ ਆਂਹਦਾ ਵੀ ਮੈਨੂੰ ਖੁਸ਼ਦੀਪ ਨੇ ਮੈਨੂੰ ਮਾਰਿਆ, ਬਸ ਆਹ ਗੱਲ ਹੋਈ ਇੱਕ ਵਾਰੀ, ਉਸ ਤੋਂ ਬਾਅਦ ਨਹੀਂ
ਉਹਨੇ ਮਾਰਿਆ।
ਬਸ ਇੰਨੀ ਗੱਲ ਹੋਈ ਆ।
ਬੋਲਿਆ।
ਖੁਸ਼ਪ੍ਰੀਤ ਦਾ ਨਾਂ ਲਿਆ, ਕੁਝ ਖੁਸ਼ਦੀਪ ਦਾ, ਕੁਝ ਹੋਰਾਂ ਦਾ ਵੀ ਨਾਂ ਲਿਆ ਤੇ ਇਕੱਲੇ ਉਹਦਾ?
ਖੁਸ਼ਦੀਪ ਦਾ ਬਸ। ਨਾ ਬਸ।
ਜੀ। ਹੁਣ ਤੁਸੀਂ ਮੁੱਖ ਦੋਸ਼ੀ ਕਿਹਨੂੰ ਮੰਨਦੇ ਹੋ ਇਹਦਾ?
ਦੋਵਾਂ ਦੋਵਾਂ
ਮੁੱਖ ਦੋਸ਼ੀ ਦੋਵਾਂ ਨੂੰ ਮੰਨਦੇ ਹਾਂ ਅਸੀਂ, ਜਿਹਨੇ ਬਾਹਾਂ ਫੜੀਆਂ ਸੀਗੀਆਂ,
ਹੂੰ
ਉਹ ਵੀ ਦੋਸ਼ੀ,
ਜਿਹਨੇ ਕਿਰਚਾਂ ਮਾਰੀਆਂ,
ਹੂੰ
ਉਹ ਵੀ ਦੋਸ਼ੀ ਹੈ ਬਾਂਹ ਫੜੀ।
ਉਹ ਵੀ ਦੋਸ਼ੀ ਹੈ ਫਿਰ।
ਵੀ ਜਿਹੜੇ ਬੰਦੇ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਦੇ ਤੇ ਕੋਈ ਪਹਿਲਾਂ ਵੀ ਕ੍ਰਿਮੀਨਲ ਪਰਚਾ ਹੈਗਾ ਜਾਂ ਇਹ ਪਹਿਲਾਂ ਉਹਨੇ ਜਿਹੜੀ ਵਾਰਦਾਤ ਕੀਤੀ?
ਇਹ ਇਹ ਨਹੀਂ ਪਤਾ ਜੀ ਇਹਦਾ, ਹੁਣ ਆਪਾਂ ਨੂੰ ਪਤਾ ਨਹੀਂ, ਉਹ ਬਾਹਰੋਂ ਆਇਆ ਵਾ ਜੀ।
ਹੂੰ
ਉਹ ਆਂਹਦੇ ਹੁਣ ਉਹ ਬਾਕੀ ਪੁਲਿਸ ਕਾਰਵਾਈ ਕਰੂ ਤਾਂ ਪਤਾ ਲੱਗੂਗਾ ਜੀ ਆਪਾਂ ਨੂੰ ਕੀ ਹੈ ਕੀ ਨਹੀਂ।
ਹੂੰ ਜੀ। ਐਫ ਆਈ ਆਰ ਦਰਜ ਹੋ ਗਈ ਹੁਣ?
ਹੋ ਗਈ,
ਹਾਂ, ਐਫ ਆਈ ਆਰ ਦਰਜ ਹੋ ਗਈ
ਜੀ।
ਸਾਰਾ।
ਤੁਸੀਂ ਤੁਸੀਂ ਹੁਣ ਕਿੰਨੇ ਜਿਹੜੇ ਦੋਸ਼ੀ ਕਿੰਨੇ ਲਿਖਾਏ ਆ? ਜਿਹਦੇ ਦੋ ਲਿਖਾਏ ਆ।
ਦੋ ਆਈ। ਹਾਂਜੀ।
ਕੀ ਪੁਲਿਸ ਨੇ ਕੀ ਭਰੋਸਾ ਦਵਾਇਆ ਤੁਹਾਨੂੰ, ਉਹ ਗ੍ਰਿਫਤਾਰੀ ਹੋ ਗਈ ਹੈ ਜਾਂ ਇਹ ਹੋਣ ਵਾਲੀ ਹੈ?
ਗ੍ਰਿਫਤਾਰੀ ਕਰ ਲਈ ਹੈ ਜੀ ਦੋਨਾਂ ਦੋਨੇ ਨੂੰ ਕਰ ਲਈ।
ਹੋ ਗਈ ਜੀ, ਹੋ ਗਈ।
ਦੋਨਾਂ ਦੀ ਹੋ ਗਈ ਜੀ।
ਹਾਂ,
ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ?
ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਘਰ ਖਰਾਬ ਕਰਤਾ।
ਬਿਲਕੁਲ।
ਘਰ ਖਤਮ ਕਰਤਾ ਜੀ,
ਹੂੰ
ਬਸ ਇਨਸਾਫ ਮਿਲ ਜਾਏ ਸਾਨੂੰ ਬਸ,
ਇਨਸਾਫ ਮਿਲ ਜਾਏਗਾ।
ਜੀ
ਦੋਸ਼ੀ ਛੁੱਟਣਾ ਨਹੀਂ ਚਾਹੀਦਾ ਬਸ।
ਜੀ। ਇੱਕ ਦੋਸਤ ਦੀ ਜਾਨ ਲੈ ਲਈ, ਦੂਸਰੇ ਪਾਸੇ ਪ੍ਰੋਗਰਾਮ ਚੱਲ ਰਿਹਾ ਸੀ, ਕਿੰਨੀਆਂ ਖੁਸ਼ੀਆਂ ਸੀ ਪਰਿਵਾਰ ਦੇ ਵਿੱਚ, ਰਿਸ਼ਤੇ ਯਾਰ ਯਾਰ ਦੋਸਤ ਆਏ ਸੀ ਨੱਚਣ ਟੱਪਣ, ਉਹਨਾਂ ਦੇ ਘਰ ਵੀ ਵੇਖੋ ਸੋਗ ਹੋ ਗਿਆ, ਸੋਗ ਪੈ।
ਓਹੋ, ਗਮੀਆਂ 'ਚ ਬਦਲ ਗਿਆ ਜੀ,
ਹੂੰ
ਗਮੀਆਂ 'ਚ ਬਦਲ ਗਿਆ ਜੀ ਬਸ, ਪੁੱਛੋ ਨਾ।
ਗਮੀਆਂ 'ਚ ਬਦਲ ਗਿਆ ਸਾਰਾ ਕੁਝ।
ਬਜ਼ੁਰਗੋ, ਤੁਸੀਂ ਵੀ ਇਸ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਤੁਸੀਂ ਇਹਨਾਂ ਦੇ ਪੜੋਸੀ ਹੋ ਜਾਂ ਰਿਸ਼ਤੇਦਾਰ ਹੋ?
ਮੈਂ ਗੁਆਂਢੀ ਜੀ ਨਾਲ, ਬਹੁਤ ਅੱਛਾ ਬੱਚੇ, ਬਹੁਤ ਅੱਛਾ ਪਰਿਵਾਰ, ਬਹੁਤ ਸ਼ਰੀਫ ਪਰਿਵਾਰ।
ਹੂੰ
ਐਡਾ ਸ਼ਰੀਫ ਪਰਿਵਾਰ ਸਾਡੇ ਨਿਊ ਕੈਂਟ ਰੋਡ ਤੇ ਕੋਈ ਨਹੀਂ ਹੈ।
ਹੂੰ
ਇਸ ਮੁੰਡੇ ਦੇ ਡੈਡੀ ਨੇ ਤਾਂ ਅੱਜ ਤੱਕ ਨਸ਼ਾ ਤੱਕ ਵੇਖਿਆ ਨਹੀਂ।
ਹੂੰ ਹੂੰ
ਗੁਰਪਿਆਰ ਦੇ ਰੋਟੀ ਦਾ ਨਸ਼ਾ, ਸਿਰਫ ਰੋਟੀ ਦਾ, ਚਾਹ ਦਾ ਵੀ ਨਸ਼ਾ ਨਹੀਂ ਹੈ।
ਹੂੰ ਜੀ।
ਐਡਾ ਭਲਾ ਪੁਰਸ਼ ਪਰਿਵਾਰ 'ਚ ਮੁੰਡਾ ਬਾਹਰੋਂ ਤਿੰਨ ਚਾਰ ਸਾਲ ਬਾਹਰ ਦੁਬਈ ਜਾ ਕੇ ਲਾ ਕੇ ਆਇਆ। ਮੁੰਡਾ ਮਕੈਨਿਕ ਸੀਗਾ, ਏਸੀ ਦਾ ਵੀ ਬਿਜਲੀ ਦਾ ਵੀ, ਬੜਾ ਸਿਆਣਾ ਬੱਚਾ ਸੀ। ਅੱਜ ਤੱਕ ਬੱਚਾ ਬਿਓ ਅਸੀਂ ਤਾਂ ਬੋਲਦਾ ਨਹੀਂ ਵੇਖਿਆ।
ਹੂੰ
ਦੋਵੇਂ ਬੱਚੇ, ਛੋਟਾ ਮਨਦੀਪ ਵੀ, ਬਹੁਤ ਭਲਾ ਪਰਿਵਾਰ ਹੈ, ਬਹੁਤ ਭਲਾ ਪਰਿਵਾਰ, ਸਾਡੇ ਸ਼ਹਿਰ ਦਾ ਮੰਨਿਆ ਤੇ ਸਿਆਣਾ ਪਰਿਵਾਰ ਹੈ।
ਜੀ। ਜੀ।
ਬਹੁਤ ਧੱਕਾ ਕੀਤਾ ਵਿਰੋਧੀਆਂ ਵਿਰੋਧੀਆਂ, ਇਹਨਾਂ ਨੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਉਹ ਉਹ ਕਿਹੜੇ ਪਿੰਡ ਦੇ ਦੱਸੇ ਜਾ ਰਹੇ ਮੁੰਡੇ ਉਹ?
ਇੱਕ ਤਾਂ ਦੱਸਦੇ ਇੱਥੋਂ ਦਾ ਭਾਨ ਸਿੰਘ ਕਲੋਨੀ ਦਾ, ਜਿਹਨੇ ਬਾਹਾਂ ਫੜੀਆਂ ਉਹ ਪਿਪਲੀ ਦਾ ਸੀ।
ਸਾਡੇ ਨਾਲ ਮਾਤਾ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮਾਤਾ, ਜਦੋਂ ਕਹਿੰਦੇ ਉਹ ਮੁੰਡੇ ਦੇ ਕਿਰਚਾਂ ਮਾਰ ਰਹੇ ਸੀ ਤੇ ਤੁਸੀਂ ਪਹੁੰਚ ਗਏ ਸੀ, ਤੇ ਤੁਹਾਡੇ ਨਾਲ ਤੁਹਾਡੇ ਬੇਟੇ ਨੇ ਕੀ ਗੱਲਬਾਤ ਕਰੀ ਕਿ ਮੈਨੂੰ ਕੌਣ ਮਾਰ ਗਿਆ ਤੇ ਕਿਉਂ ਮਾਰਿਆ, ਕਿੰਨੀ ਕੁ ਗੱਲਬਾਤ ਹੋਈ ਤੁਹਾਡੇ ਨਾਲ?
ਉਹਨਾਂ ਨੂੰ ਜਦੋਂ ਥੱਲੇ ਡਿੱਗਿਆ ਪਿਆ ਚੱਕਿਆ ਸੀ, ਉਹਨੇ ਇੱਕ ਗੱਲ ਕਹੀ, ਗੱਡੀ 'ਚ ਰੱਖਿਆ, ਕਹਿੰਦਾ ਮੰਮਾ ਮੇਰੇ ਖੁਸ਼ਦੀਪ ਨੇ ਕਰਦਾ ਨਾਲ ਮੇਰੇ ਮਾਰ ਮਾਰ ਕੇ ਮੇਰਾ ਬੁਰਾ ਹਾਲ ਕਰਤਾ, ਮੰਮਾ ਮੈਨੂੰ ਬਚਾ ਲਓ। ਬਸ ਇੰਨੀ ਗੱਲ ਹੀ ਕੀਤੀ ਆ। ਮੈਂ ਜਦੋਂ ਦੇਖਿਆ ਖੂਨ ਨਾਲ ਲੱਥ ਪੱਥ ਹੋਇਆ ਪਿਆ ਸੀਗਾ।
ਹੂੰ
ਬਹੁਤ ਬੁਰਾ ਹਾਲ ਸੀ ਮੇਰੇ ਬੇਟੇ ਦਾ, ਤੜਪਾ ਤੜਪਾ ਕੇ ਮਾਰਿਆ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿਵੇਂ ਮੇਰੇ ਬੱਚੇ ਨੂੰ ਮਾਰਿਆ ਗਿਆ ਉਵੇਂ ਉਹਨੂੰ ਕੜਕਾ ਤੜਪਾ ਕੇ ਮਾਰਿਆ ਜਾਵੇ, ਇਨਸਾਫ ਦਿੱਤਾ ਜਾਵੇ ਸਾਨੂੰ।
ਹੂੰ
ਸਾਡੇ ਕੋਲ ਜੀਣ ਦਾ ਸਹਾਰਾ ਕੋਈ ਨਹੀਂ ਰਹਿ ਗਿਆ।
ਉਹ
ਮੇਰੇ ਦੋਵੇਂ ਬੇਟੇ ਚਲੇ ਗਏ।
ਮਾਤਾ, ਜਿਹੜੇ ਜਿਹੜੇ ਐਂ ਦੱਸੋ ਇੱਕ ਮਿੰਟ, ਜਿਹੜੇ ਉਹ ਦੋਸਤਾਂ ਵੱਲੋਂ ਤੁਹਾਡੇ ਬੇਟੇ ਦਾ ਕਤਲ ਕੀਤਾ ਗਿਆ, ਉਹ ਘਰ ਦੇ ਵਿੱਚ ਵੀ ਉਹਨੂੰ ਮਿਲਣ ਆਉਂਦੇ ਜਾਂਦੇ ਸੀ ਪਹਿਲਾਂ? ਕਿੰਨੀ ਕੁ ਦੋਸਤੀ ਗੂੜੀ ਸੀ ਇਹਨਾਂ ਦੀ?
ਦੋਸਤ ਹੀ ਸੀਗੇ, ਇੰਨੀ ਗੂੜੀ ਵੀ ਨਹੀਂ ਸੀ ਦੋਸਤੀ। ਕਦੇ ਕਦਾਈ ਉਹ ਆਉਂਦਾ ਹੁੰਦਾ ਸੀ, ਬਾਹਰੋਂ ਆਇਆ ਸੀ ਉਦੋਂ ਮਿਲਣੇ ਨੂੰ ਇੱਕ ਅੱਧੀ ਵਾਰੀ ਆਇਆ ਬਸ।
ਹੂੰ
ਉਹਦੀ ਮਾਂ ਨੂੰ ਪਤਾ ਸੀ ਵੀ ਅੱਜ ਮੇਰੇ ਬੇਟੇ ਨੇ ਕੁਛ ਨਾ ਕੁਛ ਕਰਨਾ, ਉਹਨੇ ਦੱਸਿਆ ਨਹੀਂ ਸਾਨੂੰ ਕੁਛ ਵੀ।
ਨਹੀਂ, ਉਹ ਬੇਟੇ ਜਿਹੜੇ ਮੁੰਡੇ ਨੂੰ ਵੱਲੋਂ ਕੀਤਾ ਗਿਆ, ਉਹਦੀ ਮਾਤਾ ਪਿਤਾ ਵੀ ਉਸ ਵਿਆਹ ਦੇ ਵਿੱਚ ਵੀ ਸੀ?
ਹਾਂਜੀ, ਉਹਦੀ ਮਾਤਾ ਆਏ ਸੀਗੇ, ਪਿਤਾ ਜੀ ਤਾਂ ਹੈ ਨਹੀਂ, ਉਹਨਾਂ ਦੀ ਮਾਤਾ ਜੀ ਆਏ ਸੀਗੇ।
ਜੀ, ਉਹ ਉਹਨਾਂ ਦਾ ਫੈਮਿਲੀ ਵੀ ਪਹੁੰਚੀ ਹੋਈ ਤੇ ਤੁਹਾਡੀ ਫੈਮਿਲੀ ਵੀ ਸਾਰੀ ਵਿਆਹ ਦੇ ਵਿੱਚ ਸੀ।
ਹਾਂਜੀ, ਉੱਥੇ ਹੀ ਸੀ ਸਾਰੇ।
ਜੇ ਤੁਹਾਨੂੰ ਕੀ ਲੱਗਦਾ ਫਿਰ? ਵੇਖੋ, ਜਿਹੜੇ ਮੈਂ ਪਹਿਲਾਂ ਵੀ ਗੱਲ ਕਰਕੇ ਹਟੇ ਆ, ਦੋਸਤ ਭਰਾਵਾਂ ਨਾਲੋਂ ਵੱਧ ਹੁੰਦੇ ਆ।
ਹਾਂਜੀ।
ਕਹਿੰਦੇ ਹੁੰਦੇ ਆ ਵੀ ਕਈ ਵਾਰ ਦੋਸਤ ਕੰਮ ਆ ਜਾਂਦੇ, ਭਰਾ ਵੀ ਨਹੀਂ ਕੰਮ ਆਉਂਦੇ।
ਹਾਂਜੀ।
ਵੀ ਫਿਰ ਉਹਨਾਂ ਦੋਸਤਾਂ ਵੱਲੋਂ ਕਤਲ ਕਿਉਂ ਕਰ ਦਿੱਤਾ ਗਿਆ? ਕੋਈ ਵਜ੍ਹਾ, ਕੋਈ ਕਾਰਨ, ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਗੱਲਬਾਤ, ਜਾਂ ਜਿਵੇਂ ਦਾਰੂ ਪੀ ਰਹੇ ਸੀ ਉੱਥੇ ਬੈਸੇ ਹੋਣ ਜਾਂ ਨੱਚਣ ਟੱਪਣ ਲੱਗੇ ਬੈਸੇ ਹੋਣ, ਕੋਈ ਗੱਲਬਾਤ ਤਾਂ ਕਿਸੇ ਨੇ ਆਸੇ-ਪਾਸੇ ਦੇ ਲੋਕਾਂ ਨੇ ਦੱਸੀ ਹੋਣੀ ਹੈ, ਕੀ ਗੱਲਬਾਤ ਹੋਈ?
ਕੋਈ ਕੁਛ ਵੀ ਨਹੀਂ ਵੀਰ ਜੀ, ਕੋਈ ਗੱਲਬਾਤ ਨਹੀਂ ਦੱਸੀ, ਕੋਈ ਰੰਜਿਸ਼ ਹੈ ਹੀ ਨਹੀਂ ਸੀਗੀ। ਕੀ ਦੱਸਦੇ, ਜੋ ਯਾਰੀ ਦੋਸਤੀ ਸੀ, ਇਕੱਠੇ ਨਾਲ ਰਹੇ, ਕੋਈ ਗੱਲ ਵੀ ਨਹੀਂ ਸੀ ਇਹੋ ਜਿਹੀ, ਕੁਛ ਵੀ ਨਹੀਂ ਸੀ ਹੈਗਾ ਇਹੋ ਜਿਹਾ।
ਹੂੰ
ਪਰ ਉਹਦੀ ਮਾਂ ਨੂੰ ਪਤਾ ਸੀ ਵੀ ਮੇਰੇ ਮੁੰਡੇ ਨੇ ਅੱਜ ਕਿਸੇ ਨਾ ਕਿਸੇ ਨੂੰ ਮਾਰਨਾ।
ਹੂੰ
ਉਹਨੇ ਕਿਉਂ ਨਹੀਂ ਦੱਸਿਆ ਵੀ ਅਸੀਂ ਬੱਚੇ ਆਪਦੇ ਪਾਸੇ ਕਰ ਲੈਂਦੇ? ਜਿਵੇਂ ਮੇਰਾ ਬੱਚੇ ਨੂੰ ਮਾਰਿਆ ਉਹਨੇ, ਕਿਉਂ ਮਾਰਿਆ ਮੇਰਾ ਬੱਚਾ?
ਜੇ ਜਿਹੜੇ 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 ਬੰਦੇ ਵੱਲੋਂ, ਤੁਹਾਡੇ ਮੁੰਡੇ ਵੱਲੋਂ ਕਤਲ ਕੀਤਾ ਗਿਆ ਤੁਹਾਡੇ ਬੇਟੇ ਦਾ, ਉਹ ਮੁੰਡਾ ਸ਼ਾਦੀशुदा ਜਾਂ ਕੁਆਰਾ ਸੀ?
ਕੁਵਾਰਾ ਸੀ।
ਕੁਆਰਾ ਸੀ।
ਹਾਂਜੀ, ਕੁਵਾਰਾ।
ਉਹ ਉਹਨਾਂ ਦੇ ਪਰਿਵਾਰ ਦੇ ਵਿੱਚ ਕਿੰਨੇ ਭੈਣ ਭਰਾ ਉਹ?
ਬਸ ਕੱਲਾ ਕੱਲਾ ਹੀ ਉਹ ਵੀ ਮਾਪਿਆਂ ਦਾ ਬੇਟਾ।
ਉਹ ਵੀ ਕੱਲਾ ਕੱਲਾ?
ਹਾਂਜੀ, ਕੱਲਾ ਕੱਲਾ।
ਉਹਦੀ ਮਾਤਾ ਨੂੰ ਫਿਰ ਕਿਵੇਂ ਪਤਾ ਸੀ? ਜਿਵੇਂ ਹੁਣ ਆਮ ਤੌਰ ਤੇ ਬੱਚਾ ਘਰੋਂ ਜਾਂਦਾ ਹੈ, ਉਹਨੂੰ ਕੀ ਪਤਾ ਵੀ ਮੇਰਾ ਬੱਚਾ ਹੁਣ ਅੱਜ ਕੋਈ ਗਲਤ ਕੰਮ ਕਰੂਗਾ ਜਾਂ ਕਿਸੇ ਨਾਲ ਗਲਤ ਆਦਮੀ ਦੇ ਨਾਲ ਜਾਊਗਾ, ਉਹਨੂੰ ਕੀ ਅੰਦਾਜ਼ਾ ਸੀ?
ਉਹਨੂੰ ਅੰਦਾਜ਼ਾ ਸੀ ਜੀ, ਉਹਨੇ ਦੱਸਿਆ ਨਹੀਂ, ਉਹਦੀ ਮਾਂ ਨੂੰ ਤਾਂ ਪਤਾ ਸੀਗਾ।
ਹੂੰ
ਉਹਨੇ ਉਹਨੂੰ ਪਤਾ ਸੀ, ਉਹਨੇ ਕਿਸੇ ਨੂੰ ਦੱਸਿਆ ਨਹੀਂ, ਪਤਾ ਨਹੀਂ ਕਿਉਂ ਨਹੀਂ ਦੱਸਿਆ। ਉਹਦੀ ਮਾਂ ਨੂੰ ਸਾਰਾ ਪਤਾ ਸੀ, ਉਹਦੀ ਮਾਂ ਨੂੰ ਪੁੱਛਿਆ ਜਾਵੇ।
ਹੂੰ
ਹਾਂ, ਜਾਗੋ ਵਾਲੇ ਦਿਨ ਉਹਨੇ ਆਪਦੀ ਮਾਂ ਨੂੰ ਵੀ ਮਾਰਿਆ ਸੀਗਾ ਵਾ, ਬਹੁਤ ਮਾਰਿਆ ਸੀ, ਉੱਥੋਂ ਵੀ ਭੱਜ ਗਿਆ ਸੀਗਾ ਮਾਰ ਕੇ ਆਪਦੀ ਮਾਂ ਨੂੰ।
ਹੂੰ
ਪਰ ਪੁੱਛਿਆ ਜਾਵੇ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਮੇਰਾ ਇਨਸਾਫ ਦਿੱਤਾ ਜਾਵੇ ਮੇਰੇ ਦੋਵੇਂ ਬੱਚਿਆਂ ਨੂੰ।
ਜੇ ਕੋਈ ਕੋਈ ਪਹਿਲਾਂ ਜਦੋਂ ਇਕੱਠੇ ਰਹਿੰਦੇ ਸੀ ਦੋਸਤ, ਕੋਈ ਪਹਿਲਾਂ ਦੇ ਕਿਤੇ ਬੈਸੇ ਬੁੱਸੇ ਸੀ ਕਿਤੇ ਖਾਣ ਪੀਣ ਪਿੱਛੇ ਪਹਿਲਾਂ ਬੈਸੇ ਹੋਣ?
ਨਾ ਨਾ ਜੀ, ਮੇਰਾ ਬੇਟਾ ਤਾਂ ਦਾਰੂ ਨੂੰ ਹੱਥ ਨਹੀਂ ਲਾਉਂਦਾ ਸੀ, ਵਿਆਹ ਸ਼ਾਦੀ ਤੇ ਪੀਂਦਾ ਸੀ, ਉਹ ਤਾਂ ਪੀਂਦਾ ਹੀ ਨਹੀਂ ਸੀ, ਕਦੇ ਵੀ ਨਹੀਂ ਪੀਂਦਾ ਸੀਗਾ।
ਜਿਵੇਂ ਯਾਰਾਂ ਦੋਸਤਾਂ ਦੀਆਂ ਟੋਲੀ ਹੁੰਦੀ ਹੈ, ਯਾਰ ਦੋਸਤ ਹੋਰ ਵੀ ਇਹਨਾਂ ਦੇ ਨਾਲ ਹੋਣਗੇ, ਇਕੱਲੇ ਇਹ ਤਾਂ ਹੈ ਨਹੀਂਗੇ। ਨਾਲ ਦੇ ਯਾਰ ਦੋਸਤ ਦੱਸ ਦਿੰਦੇ ਆ ਕਈ ਵਾਰ ਵੀ ਕਿਸੇ ਗੱਲ ਨੂੰ ਲੈ ਕੇ ਪਹਿਲਾਂ ਕਿਸੇ ਪ੍ਰੋਗਰਾਮ ਦੇ ਵਿੱਚ ਬਹਿਸੇ ਸੀ ਇਹ, ਕੋਈ ਦੱਸਦਾ ਹੋਵੇ ਕਿਸੇ ਆਸੇ-ਪਾਸੇ ਯਾਰਾਂ ਦੋਸਤਾਂ ਨੇ?
ਨਾ ਜੀ, ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ ਕਿਸੇ ਗੱਲ ਦਾ।
ਨਾਲੇ ਮੇਰਾ ਇਹ ਬੇਟਾ ਤਾਂ ਘਰੋਂ ਬਾਹਰ ਹੀ ਨਹੀਂ ਨਿਕਲਦਾ ਸੀ, ਬਿਲਕੁਲ ਵੀ ਨਹੀਂ ਕਿਤੇ ਜਾਂਦਾ ਸੀ, ਸਾਰਾ ਸਾਰਾ ਦਿਨ ਘਰੇ ਹੀ ਬੈਠਾ ਰਹਿੰਦਾ ਸੀਗਾ, ਜਾਂਦਾ ਹੀ ਨਹੀਂ ਸੀਗਾ।
ਕੀ ਲੱਗਦਾ ਸੀ ਘਰੋਂ ਹੱਥਾਂ ਤੇ ਤੁਹਾਡੀ ਮਹਿੰਦੀ ਲੱਗੀ ਆ, ਖੁਸ਼ੀ ਦੇ ਵਿੱਚ ਤੁਸੀਂ ਜਾ ਰਹੇ ਸੀ ਪ੍ਰੋਗਰਾਮ ਦੇ ਵਿੱਚ ਨੱਚਣ ਟੱਪਣ ਜਾ ਰਹੇ ਸੀ ਕਿ ਘਰ ਦੇ ਵਿੱਚ ਸਾਡੇ ਸੱਥਰ ਵਿਸ ਜੂਗਾ, ਸਾਡੇ ਘਰ ਦੇ ਵਿੱਚ ਆਹ ਕੁਛ ਹੋ ਜੂਗਾ?
ਨਾ, ਸੋਚਿਆ ਹੀ ਨਹੀਂ ਸੀ। ਆ ਤਾਂ ਵੀਰ ਜੀ ਸੋਚ ਕੇ ਹੀ ਨਹੀਂ ਗਿਆ ਸੀ। ਜਿਹੜਾ ਸਾਡੇ ਘਰੇ ਬੀਤਿਆ ਉਹ ਕਿਸੇ ਘਰੇ ਵੀ ਨਾ ਬੀਤੇ, ਕਿਸੇ ਦੇ ਵੀ ਨਾ ਬੀਤੇ, ਜਿਹੜਾ ਸਾਡੇ ਨਾਲ ਬੀਤੀ ਆ। ਕਿਸੇ ਦੇ ਮਾਂ ਦੇ ਪੁੱਤ ਨਾ ਕੋਈ ਨਾ ਮੇਰਾ ਵਿੱਚ ਆ ਗਿਆ।
ਕੀ ਮੰਗ ਕਰਦੇ ਹੋ ਹੁਣ ਇਨਸਾਫ ਦੀ ਤੁਸੀਂ? ਕਿਸ ਤਰ੍ਹਾਂ ਦਾ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ? ਕਹਿੰਦੇ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਗਈ ਦੋਨਾਂ ਦੀ, ਦੋਨੇ ਦੋਸ਼ੀ ਫੜੇ ਗਏ ਭੈਣੇ?
ਕਹਿੰਦੇ ਵੀਰ ਜੀ ਫੜੇ ਗਏ, ਪਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਹਨੂੰ, ਜਿਵੇਂ ਮੇਰੇ ਬੱਚੇ ਨੂੰ ਮਾਰਿਆ ਉਵੇਂ ਮਾਰਿਆ ਜਾਵੇ। ਸਾਨੂੰ ਇਨਸਾਫ ਚਾਹੀਦਾ ਹੈ। ਸਾਡਾ ਘਰ ਖਾਲੀ ਹੋ ਗਿਆ, ਮੇਰੇ ਦੋਨੇ ਪੁੱਤ ਮਰ ਗਏ।
ਅਹ ਵੇਖੋ, ਸੁਬਾਹ ਪਰਿਵਾਰ ਵਿਆਹ ਸਮਾਗਮ ਦੇ ਵਿੱਚ ਜਾਂਦਾ, ਕਿੰਨੀ ਖੁਸ਼ੀ ਸੀ ਪਰਿਵਾਰ ਨੂੰ ਕਿ ਆਪਾਂ ਪ੍ਰੋਗਰਾਮ ਤੇ ਚੱਲੇ ਹਾਂ। ਹਰੇਕ ਨੂੰ ਹੁੰਦੀ ਹੈ ਕਿ ਨੱਚਾਂ ਟੱਪਾਂਗੇ ਉੱਥੇ ਜਾ ਕੇ, ਯਾਰਾਂ ਦੋਸਤਾਂ ਦੇ ਨਾਲ, ਭੈਣ ਭਰਾਵਾਂ ਦੇ ਨਾਲ ਮਿਲਾਂਗੇ, ਕਿ ਪਰਿਵਾਰ ਨੂੰ ਇਹ ਨਹੀਂ ਪਤਾ ਕਿ ਕਿ ਸਾਡੇ ਘਰ ਸ਼ਾਮ ਨੂੰ ਸੱਥਰ ਵਿਸ ਜੂਗਾ। ਦੋਸਤ ਭਰਾਵਾਂ ਨਾਲੋਂ ਵੱਧ ਹੁੰਦੇ ਆ। ਕੀ ਵਜ੍ਹਾ, ਕੀ ਕਾਰਨ ਹੈ, ਉਹਨਾਂ ਦੋਸਤਾਂ ਨੇ ਕਿਸ ਜਗ੍ਹਾ ਕਿਸ ਕਾਰਨ ਕਰਕੇ ਜਿਹੜਾ ਦੋਸਤ ਦਾ ਕਤਲ ਕਰ ਦਿੱਤਾ?